ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਸੰਗਤ ਮੰਡੀ ਦੇ ਬੱਸ ਸਟੈਂਡ ਤੇ ਦੋ ਧਿਰਾਂ ਵਿਚਾਲੇ ਹੋਏ ਝਗੜੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੂਜਾ ਗੰਭੀਰ ਜ਼ਖਮੀ ਹੋ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਦੀ ਪਛਾਣ ਲਖਵਿੰਦਰ ਸਿੰਘ ਲੱਕੀ ਦੇ ਵਜੋਂ ਹੋਈ ਹੈ, ਜੋ ਬੱਸ ਸਟੈਂਡ ਤੇ ਠੇਕੇਦਾਰ ਸੀ। ਦੂਜੀ ਧਿਰ ਫਲਾਂ ਦੀ ਰੇਹੜੀ ਲਾਉਂਦੀ ਹੈ ਤੇ ਕਿਸੇ ਮਾਮਲੇ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਆਪਸੀ ਝਗੜਾ ਹੋਇਆ। ਇਸ ਦੌਰਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਲਖਵਿੰਦਰ ਸਿੰਘ ਲੱਕੀ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਨੇ ਮਾਮਲਾ ਦਰਜ ਕਰਕੇ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਕੁਝ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਬਾਕੀਆਂ ਦੀ ਭਾਲ ਜਾਰੀ ਹੈ।
ਓਕੇ।
ਜੀ ਸਰ, ਕੀ
ਹਾਂ ਹਾਂਜੀ ਸਰ, ਇੱਕ ਅ, ਸੰਗਤ ਮੰਡੀ ਵਿੱਚ ਕੋਈ ਘਟਨਾ ਵਾਪਰੀ ਹੈਗੀ ਹੈ, ਕੀ ਹੈ ਪੂਰਾ ਮਾਮਲਾ?
ਇੱਦਾਂ ਜੀ ਕਿ ਜਿਹੜਾ ਸਾਨੂੰ ਹੁਣ ਪਤਾ ਲੱਗਾ ਹੈ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ, ਇੱਥੇ ਇੱਕ ਬੱਸ ਸਟੈਂਡ 'ਤੇ ਝਗੜਾ ਹੋਇਆ ਸੀ, ਜਿਸ ਝਗੜੇ 'ਚ ਇੱਕ ਬਰਨ- ਅਹ ਬੰਦਾ ਹੈਗਾ, ਉਹਦੀ ਡੈਥ ਹੋ ਗਈ। ਮ੍ਰਿਤਕ ਲਖਵਿੰਦਰ ਲੱਕੀ ਉਹਦਾ ਨਾਮ ਹੈਗਾ। ਇੱਕ ਬੰਦਾ ਸੀਰੀਅਸ ਹੈਗਾ, ਤਾਂ ਉਹਨੂੰ ਹੁਣ ਲਿਆ ਕੇ ਆਪਾਂ ਏਮਸ ਐਮਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰਦਿਆਂ ਵੱਲੋਂ। ਤਾਂ ਹੁਣ ਤਾਈਂ ਜੋ ਸਾਨੂੰ ਪਤਾ ਲੱਗਾ, ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ। ਜਿਹੜਾ ਲਖਵਿੰਦਰ ਲੱਕੀ ਸੀ, ਇਹਨੇ ਜਿਹੜਾ ਨਗਰ ਨਿਗਮ ਹੁੰਦੀ ਹੈ, ਉਹਨੇ ਠੇਕਾ ਦਿੱਤਾ ਹੋਇਆ ਸੀ, ਬੱਸ ਸਟੈਂਡ ਦਾ ਲਿੱਤਾ ਹੋਇਆ ਸੀ। ਤੋ ਉਹ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫਰੂ ਜਿਨ੍ਹਾਂ ਨੇ ਜਿਨ੍ਹਾਂ ਨੇ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ, ਇਹ ਫਰੂਟ ਵੈਂਡਰ ਸੀ, ਅੰਦਰ ਜਿਹੜੀ ਰੇਹੜੀਆਂ ਲਾਉਂਦੇ ਸੀ। ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹ- ਇਹਦੇ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ, ਜਿਸ ਦੇ ਚੱਲਦੇ ਲਖਵਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ।
ਸਰ, ਜਿਹੜਾ ਇਹ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਹੈ ਬੰਦਾ, ਇਹ ਇੱਕ ਪਾਰਟੀ ਹੈ ਜੀ ਇਹ?
ਹਾਂਜੀ, ਇਹ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ, ਤੇ ਬਾਕੀ ਜਾਣੀ ਕਿ ਗੁਰਥੜੀ, ਮਾਲਾ ਇਦਾਂ ਦੇ ਨੇੜੇ ਨੇੜੇ ਪਿੰਡਾਂ ਦੇ ਇੱਕ ਦੂਸਰੇ ਦੀ ਜਾਣਕਾਰੀ ਹੈਗੇ ਨੇ। ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੇ ਜਿੰਨੇ ਕਿ ਸਾਨੂੰ ਬੰਦਾ ਪਤਾ ਇਨੀਸ਼ੀਅਲ, ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਅਹ, ਅਹ, ਦਿਹਾਤੀ ਤਾਂ ਐਸਐਚਓ ਸੰਗਤ ਹੈਗੇ, ਮੌਕੇ ਤੇ ਪਹੁੰਚ ਗਏ ਸੀ। ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੇ ਇਹ ਬੰਦੇ ਝਗੜੇ 'ਚ ਸਨ ਹੋ ਸਕਦੇ ਸੀ, ਉਹਨਾਂ ਨੂੰ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ।
ਕਿੰਨੇ ਬੰਦੇ ਗ੍ਰਿਫਤਾਰ?
ਬਾਕੀ ਤਫਤੀਸ਼ ਜਾਰੀ ਹੈਗੀ ਹੈ ਜੀ।
ਸਰ, ਇੱਕ ਬੰਦਾ ਇਸ 'ਚ ਹੈ, ਮਿਲੀ ਜਾਣਕਾਰੀ ਅਨੁਸਾਰ ਇਹ ਵੀ ਅ, ਪਤਾ ਚੱਲਿਆ ਹੈਗਾ ਵੀ ਕੋਈ ਗੈਂਗਸਟਰ ਨਾਲ ਵੀ ਰਿਲੇਟਡ ਹੈ।
ਨਹੀਂ ਜੀ, ਇੱਦਾਂ ਦੀ ਸਾਨੂੰ ਤਾਂ ਹਜੇ ਕੋਈ ਇੱਦਾਂ ਦੀ ਜਾਣਕਾਰੀ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈਗੀ ਹੈ, ਨਾ ਉਹਦੇ ਘਰਦਿਆਂ ਤੋਂ, ਉਹਦੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ, ਇੰਜ ਦੀ ਕੋਈ ਗੱਲ ਸਾਹਮਣੇ ਨਹੀਂ ਆ ਗਈ। ਬਾਕੀ ਹਜੇ ਤਫਤੀਸ਼ ਹਜੇ ਸ਼ੁਰੂ ਹੋਈ ਹੈ, ਅੱਗੇ ਅੱਗੇ ਚੱਲੇਗੀ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਹਿ ਰਹੇ ਹੋ?
ਹਾਂਜੀ ਜੀ, ਦ- ਦੋ ਕੁ ਬੰਦੇ ਰਾਉਂਡ ਅਪ ਕੀਤੇ ਆ, ਬਾਕੀ ਹੋਰ ਜੋ ਜੋ ਸਾਡੀ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ ਤਾਂ ਅਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਹਾਂ, ਜਿੰਨੇ ਜਿੰਨੇ ਜੋ ਪਤਾ ਲੱਗੇਗਾ।
ਹੂੰ।
ਇਹ ਲੜਾਈ ਬੱਸ ਸਟੈਂਡ ਦੇ ਵਿੱਚ ਹੀ ਹੋਈ ਹੈ ਜੀ ਇਹ?
ਹਥਿਆਰ
ਹਾਂਜੀ, ਹੁਣ ਮੈਂ ਮੌਕਾ ਦੇਖਣ ਚੱਲਾਂ ਜੀ। ਬੱਸ ਸਟੈਂਡ ਦੇ ਠੇਕੇਦਾਰ ਹੈਗਾ ਸੀ, ਉੱਥੇ ਹੀ ਲੜਾਈ ਹੋਈ ਹੈ।
ਕਿੰਨੇ ਕੁ ਬੰਦੇ ਸੀਗੇ ਸਰ?
ਇਹ ਬੇ-
ਇਹ ਤੇ ਜਿਹੜੇ ਹੈਗੇ ਆ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ। ਸੋ ਬਾਕੀ ਵੀ ਫਰੂਟ ਵੈਂਡਰ ਸਨ, ਉਹ ਤੇ ਹੁਣ ਬ- ਹੌਲੀ, ਕਿਉਂਕਿ ਬੰਦਾ ਕਾਫੀ ਗੰਭੀਰ ਜ਼ਖਮੀ ਹੈਗਾ, ਸੋ ਉਹ ਤੇ ਅਜੇ ਜਾਣੀ ਕਿ ਡਾਕਟਰਾਂ ਨੇ ਫਿੱਟ ਨਹੀਂ ਦਿੱਤਾ ਹੈਗਾ।
ਤੇ
ਘਰ ਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪੁ- ਪੁੱਛਦੇ ਆ।
ਹਥਿਆਰ ਕਿਹੜੇ ਯੂਜ਼ ਕੀਤੇ ਸਰ?
ਰੋਡਸ ਦੱਸੇ ਨੇ, ਉਹਨਾਂ ਦੇ ਮੁਤਾਬਕ ਹਜੇ ਰੋਡਸ ਯੂਜ਼ ਸਾਹਮਣੇ ਆਇਆ।
ਫਿਰ
ਸਰ, ਉਮਰ ਕਿੰਨੀ ਕੁ ਸੀ ਉਹਨਾਂ ਦੀ?
ਅਰਾਊਂਡ ਪੈਂਤੀ ਥਰਟੀ ਸਿਕਸ ਇਅਰਸ ਹੈ।
ਹੁਣ ਕਾਰਵਾਈ ਕਿਸ ਤਰ੍ਹਾਂ ਦੀ ਤੁ- ਤੁਹਾਡੇ ਵੱਲੋਂ ਕੀਤੀ?
ਹੁਣ ਜੀ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦਰਜ ਕਰਾਂਗੇ ਤੇ ਜਿਹੜੇ ਦੋਸ਼ੀ ਹੋਏ, ਜਿਹੜੇ ਉਹ ਦੱਸਣਗੇ, ਉਹਨਾਂ ਨੂੰ ਫੜਾਂਗੇ।
ਇਹ ਕੋਈ ਅੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ?
ਛੇਤੀ ਤੋਂ ਛੇਤੀ। ਇਹ ਹਜੇ ਭਾਜੀ ਮੈਂ ਜਿੱਦਾਂ ਕਿਹਾ ਕਿ ਹਜੇ, ਅਹ, ਜਿਹੜੀ ਜਿੰਨੀ ਕੁ ਪ੍ਰੀਲਿਮਿਨਰੀ ਮੈਂ ਪੁੱਛਗਿੱਛ ਕੀਤੀ ਹੈ ਮੁੱਢਲੀ, ਉਹ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਹੈ। ਜੋ ਜੋ ਸਾਨੂੰ ਕੋਈ ਤੱਥ ਸਾਹਮਣੇ ਆਊਗਾ ਕੀ ਹੈ, ਕਿਉਂਕਿ ਅਜੇ ਤਾਂ ਪਰਚਾ ਦਰਜ ਹੋ ਕੇ ਤਫਤੀਸ਼ ਚੱਲੂਗੀ ਤੇ ਉਹ ਗੱਲਾਂ ਹੋਰ ਕਲੀਅਰ ਹੋ ਜਾਣਗੀਆਂ।